ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਜੋ ਹੁਣ ਦੁਰਗਾ ਪੂਜਾ ਦਾ ਤਿਉਹਾਰ ਆ ਰਿਹਾ ਹੈ, ਉਹਦੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਜਿਵੇਂ ਕਿ ਮਿਥਿਹਾਸ ਦੇ ਵਿੱਚ ਬਹੁਤ ਸਾਰੀਆਂ ਕਹਾਣੀਆਂ ਆਉਂਦੀਆਂ ਹਨ ਅਤੇ ਅੱਜ ਕੱਲ੍ਹ ਇਹ ਟਰੈਂਡ ਚੱਲ ਰਿਹਾ ਹੈ ਕਿ ਮਿਥਿਹਾਸ ਨੂੰ ਹਰ ਇੱਕ ਧਰਮ ਦੇ ਵਿੱਚ ਜੋੜ ਕੇ ਉਸ ਨੂੰ ਆਪਣੇ ਧਰਮ ਦੇ ਨਾਲ ਕੰਪੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਤਿਹਾਸ ਅਤੇ ਇਤਿਹਾਸ ਵਿੱਚ ਬਹੁਤ ਕੁਝ ਰਲਗੱਡ ਕਰ ਦਿੱਤਾ ਜਾਂਦਾ ਹੈ, ਕਿਉਂਕਿ ਸ਼ਰਧਾਲੂਆਂ ਅਤੇ ਪੈਰੋਕਾਰਾਂ ਨੂੰ ਆਪਣੇ ਇਸ਼ਟ ਦੇਵ ਜਾਂ ਯੋਧਾ ਨੂੰ ਕਰਾਮਾਤੀ ਅਤੇ ਤਾਕਤਵਰ ਦੱਸਣ ਦੀ ਹੋੜ ਹੁੰਦੀ ਹੈ। ਬਾਬਾ ਨਾਨਕ ਜੀ ਸਾਰੀ ਉਮਰ ਕਰਾਮਾਤਾਂ ਨੂੰ ਭੰਡਦੇ ਰਹੇ, ਪਰ ਉਹਨਾਂ ਨਾਲ ਵੀ ਕਰਾਮਾਤੀ ਸਾਖੀਆਂ ਜੋੜ ਕੇ ਇਹ ਕਹਿਣ ਵਿੱਚ ਸੌਖ ਹੋ ਗਈ ਕਿ ਹਿੰਦੂ ਧਰਮ ਵਿੱਚ ਹੀ ਨਹੀਂ, ਸਿੱਖ ਧਰਮ ਵਿੱਚ ਵੀ ਕਰਾਮਾਤਾਂ 'ਤੇ ਵਿਸ਼ਵਾਸ ਕੀਤਾ ਜਾਂਦਾ ਹੈ। ਹਰ ਇੱਕ ਨੂੰ ਆਪਣੇ ਧਰਮ ਅਨੁਸਾਰ ਵਿਸ਼ਵਾਸ ਕਰਨ ਅਤੇ ਉਹਨਾਂ ਅਨੁਸਾਰ ਰਹਿਤ ਮਰਿਆਦਾ ਰੱਖਣ ਦਾ ਅਧਿਕਾਰ ਹੈ, ਭਾਵੇਂ ਉਹ ਤਰਕ 'ਤੇ ਖਰੀਆਂ ਨਾ ਵੀ ਉਤਰਦੀਆਂ ਹੋਣ। ਇਹ ਹੱਕ ਭਾਰਤ ਦਾ ਸੰਵਿਧਾਨ ਹਰ ਇੱਕ ਭਾਰਤੀ ਨੂੰ ਦਿੰਦਾ ਹੈ। ਸਾਰੀਆਂ ਮਿੱਥਕ ਕਥਾਵਾਂ ਇਸੇ ਤਰ੍ਹਾਂ ਦੀਆਂ ਕਹਾਣੀਆਂ ਨਾਲ ਭਰੀਆਂ ਪਈਆਂ ਹਨ ਕਿ ਜਦੋਂ ਯੋਧਾ ਜਾਂ ਦੇਵਤੇ ਕਿਸੇ ਵੀ ਰਾਖਸ਼ ਜਾਂ ਵਿਰੋਧੀ ਯੋਧਾ ਨੂੰ ਹਰਾਉਣ ਵਿੱਚ ਨਾ ਕਾਮਯਾਬ ਰਹਿੰਦੇ ਹਨ, ਤਾਂ ਔਰਤ, ਜੋ ਕਿ ਇੱਕ ਬਹੁਤ ਬੜੀ ਸ਼ਕਤੀ ਹੈ, ਉਸ ਦਾ ਹੀ ਸਹਾਰਾ ਲਿਆ ਜਾਂਦਾ ਹੈ। ਜਿਵੇਂ ਕਿ ਪੰਡਿਤ ਨਹਿਰੂ ਨੇ ਆਪਣੇ ਦੁਆਰਾ ਲਿਖਤ ਡਿਸਕਵਰੀ ਆਫ ਇੰਡੀਆ ਅਰਥਾਤ ਭਾਰਤ ਇੱਕ ਖੋਜ ਨਾਮ ਦੀ ਪੁਸਤਕ ਵਿੱਚ ਵੀ ਆਰੀਆ ਲੋਕ ਭਾਰਤ ਵਿੱਚ ਇੱਥੋਂ ਦੇ ਮੂਲ ਨਿਵਾਸੀਆਂ 'ਤੇ ਜਿੱਤ ਪ੍ਰਾਪਤ ਕਰਨ ਲਈ ਉਹਨਾਂ ਦੀ ਕੁੱਲ ਦੇਵੀ ਦੇ ਰੂਪ ਵਿੱਚ ਇੱਕ ਔਰਤ ਨੂੰ ਭੇਜਦੇ ਹਨ ਅਤੇ ਇਹ ਔਰਤ ਉਹਨਾਂ ਨੂੰ ਆਪਣੀ ਕੁੱਲ ਦੇਵੀ ਦੱਸ ਕੇ ਆਪਣੇ ਕਹੇ ਅਨੁਸਾਰ ਚੱਲਣ ਦੇ ਲਈ ਉਹਨਾਂ ਨੂੰ ਰਾਜੀ ਕਰਵਾਉਂਦੀ ਹੈ। ਹਿੰਦੂ ਗ੍ਰੰਥਾਂ ਮੁਤਾਬਕ ਸੁੰਡਾ ਅਤੇ ਅਪਸੁੰਡਾ ਨਾਮ ਦੇ ਰਾਖਸ਼ ਭਰਾਵਾਂ ਨੂੰ, ਜਿਨ੍ਹਾਂ ਨੂੰ ਸੁੰਦਾ ਜਾਂ ਅਪਸੁੰਦਾ ਵੀ ਕਿਹਾ ਜਾਂਦਾ ਹੈ, ਆਪਸ ਵਿੱਚ ਲੜਵਾ ਕੇ ਖਤਮ ਕਰਨ ਦਾ ਕੰਮ ਤਿਲੋਤਮਾ ਨਾਮ ਦੀ ਅਪਸਰਾ ਕਰਦੀ ਹੈ। ਇਸੇ ਤਰ੍ਹਾਂ ਇੱਕ ਦੇਵੀ ਇੱਕ ਰਾਖਸ਼ ਨੂੰ ਕੰਗਣ ਦੇ ਨਾਲ ਭਸਮ ਕਰਨ ਦੇ ਲਈ, ਜੋ ਉਸਦੀ ਸੁਰੱਖਿਆ ਕਵਚ ਹੁੰਦਾ ਹੈ, ਨੱਚਣ ਦੀ ਪੇਸ਼ਕਸ਼ ਕਰਕੇ ਖਾਤਮਾ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਦੀ ਕਹਾਣੀ ਸੈਮਸਨ ਅਤੇ ਡਲਾਇਲਾ ਦੀ ਹੈ। ਇਸੇ ਤਰ੍ਹਾਂ ਹੀ ਮੋਹਣੀ ਅਵਤਾਰ ਅਸੁਰਾਂ ਨੂੰ ਧੋਖਾ ਦੇਣ ਲਈ ਵਰਤੀ ਜਾਂਦੀ ਹੈ। ਹੁਣ ਨਰਾਤੇ ਸ਼ੁਰੂ ਹੋ ਚੁੱਕੇ ਹਨ ਅਤੇ ਦੁਰਗਾ ਪੂਜਾ ਵੀ ਚੱਲ ਰਹੀ ਹੈ। ਦੂਜੇ ਪਾਸੇ ਅੱਜ ਦੀਆਂ ਦੁਰਗਾ ਦੇ ਬਲਾਤਕਾਰ ਨਾਲ ਅਖਬਾਰਾਂ ਭਰੀਆਂ ਹੁੰਦੀਆਂ ਹਨ। ਪੱਛਮੀ ਬੰਗਾਲ ਦਾ ਮੁੱਖ ਤਿਉਹਾਰ ਦੁਰਗਾ ਪੂਜਾ ਹੀ ਹੈ, ਜਿੱਥੇ ਪਿਛਲੇ ਮਹੀਨੇ ਨਾਮੀ ਹਸਪਤਾਲ ਵਿੱਚ ਇੱਕ ਡਾਕਟਰ ਕੁੜੀ ਦਾ ਬਲਾਤਕਾਰ ਹੋਇਆ ਅਤੇ ਅੱਜ ਤੱਕ ਪ੍ਰਦਰਸ਼ਨ ਚੱਲ ਰਹੇ ਹਨ। ਉਸੇ ਹਸਪਤਾਲ ਦੇ ਵਿੱਚ ਉਸ ਕੁੜੀ ਦੀ ਪੀੜਾ ਨੂੰ ਦਿਖਾਉਂਦਾ ਇੱਕ ਬੁੱਤ ਲਗਾਇਆ ਗਿਆ ਹੈ।
ਦੁਰਗਾ ਪੂਜਾ ਲਈ ਪੰਡਾਲ ਸਜ ਰਹੇ ਹਨ ਅਤੇ ਮਮਤਾ ਦੀਦੀ ਨੇ ਵੀ ਇਸ ਵਿੱਚ ਸਰਕਾਰ ਦਾ ਹਿੱਸਾ ਪਾਉਣ ਲਈ ਜਨਤਾ ਨੂੰ ਇਸ ਮੁੱਦੇ ਤੋਂ ਭਟਕਾਉਣ ਲਈ ਜੋ ਪਿਛਲੇ ਸਾਲ ਸੱਠ ਹਜ਼ਾਰ ਰੁਪਏ ਦੀ ਰਕਮ ਦੇਣ ਦੀ ਘੋਸ਼ਣਾ ਕੀਤੀ ਸੀ, ਇਸ ਸਾਲ ਉਸ ਨੂੰ ਵਧਾ ਕੇ ਸੱਤਰ ਹਜ਼ਾਰ ਰੁਪਏ ਦੇਣ ਦੀ ਘੋਸ਼ਣਾ ਕਰ ਦਿੱਤੀ ਹੈ, ਜੋ ਕਿ ਬਹੁਤ ਸਾਰੇ ਲੋਕਾਂ ਨੇ ਠੁਕਰਾ ਵੀ ਦਿੱਤੀ। ਦੇਵੀ ਦੁਰਗਾ ਦੀ ਕਹਾਣੀ ਹੀ ਅੱਜ ਮੇਰਾ ਵਿਸ਼ਾ ਹੈ। ਬੇਸ਼ੱਕ ਬਹੁਤ ਲੋਕ ਇਸ ਕਥਾ ਨੂੰ ਜਾਣਦੇ ਵੀ ਹਨ। ਮੈਸੂਰ ਸ਼ਹਿਰ, ਜਿਸ ਦਾ ਪਹਿਲਾ ਨਾਂ ਮਹਿਸ਼ਰੂ ਸੀ, ਮਹਿਸਾਸੁਰ ਜੋ ਇੱਕ ਰਾਖਸ਼ ਰਾਜਾ ਸੀ ਦੇ ਨਾਮ ਤੇ ਰੱਖਿਆ ਗਿਆ ਦੱਸਿਆ ਜਾਂਦਾ ਹੈ, ਜੋ ਕਿ ਕਿਸੇ ਵਕਤ ਇੱਥੇ ਰਾਜ ਕਰਦਾ ਸੀ। ਭੈਂਸੇ ਅਰਥਾਤ ਮਹਿਸ਼ਾ ਨੂੰ ਸੰਸਕ੍ਰਿਤ ਵਿੱਚ ਮਹਿਸ਼ਕ ਕਹਿੰਦੇ ਹਨ। ਇਹ ਬੱਚਾ ਮਹਿਸ਼ਾ ਵੀ ਰੰਭ ਨਾਮਕ ਰਾਖਸ਼ ਰਾਜਾ ਵੱਲੋਂ ਇੱਕ ਮੱਝ ਨਾਲ ਸੰਭੋਗ ਤੋਂ ਮਾਇਨਾਟੋਰ ਦੀ ਤਰ੍ਹਾਂ ਹੀ ਪੈਦਾ ਹੋਇਆ ਸੀ। ਉਸ ਨੂੰ ਦੇਵੀ ਚਮੁੰਡੇਸ਼ਵਰੀ ਨੇ ਮਾਰ ਦਿੱਤਾ ਸੀ। ਬਹੁਤ ਸਾਰੀਆਂ ਸਮਾਨਤਾਵਾਂ ਹਨ ਵੱਖੋ ਵੱਖਰੇ ਦੇਸ਼ਾਂ ਦੀਆਂ ਮਿਥਿਹਾਸਕ ਕਹਾਣੀਆਂ ਵਿੱਚ। ਬੜਾ ਹੋ ਕੇ ਮਹਿਸਾਸੁਰ ਬਹੁਤ ਸ਼ਕਤੀਸ਼ਾਲੀ ਹੋ ਗਿਆ ਅਤੇ ਆਪਣੇ ਪਿਤਾ ਤੋਂ ਬਾਅਦ ਰਾਜਗੱਦੀ ਤੇ ਬੈਠਾ। ਉਹ ਆਪਣੀ ਇੱਛਾ ਮੁਤਾਬਕ ਹੀ ਭਿਅੰਕਰ ਭੈਂਸੇ ਅਤੇ ਹੋਰ ਪਸ਼ੂਆਂ ਦੇ ਰੂਪ ਧਾਰ ਸਕਦਾ ਸੀ। ਉਹ ਜ਼ਾਲਮ ਵੀ ਸੀ ਅਤੇ ਕਿਸੇ ਕੋਲੋਂ ਨਾ ਹਾਰਨ ਕਰਕੇ ਅਜੇਤੂ ਬਣ ਗਿਆ ਸੀ। ਮਹਿਸਾਸੁਰ ਨੇ ਸੌ ਸਾਲ ਤੱਕ ਦੇਵਤਿਆਂ ਨਾਲ ਯੁੱਧ ਕੀਤਾ ਅਤੇ ਉਹਨਾਂ ਨੂੰ ਸਵਰਗ ਵਿੱਚੋਂ ਭਜਾ ਦਿੱਤਾ। ਦੇਵਤਾ ਧਰਤੀ ਤੇ ਆ ਕੇ ਛੁਪ ਗਏ। ਮਹਿਸਾਸੁਰ ਨੂੰ ਇੱਕ ਵਰਦਾਨ ਪ੍ਰਾਪਤ ਸੀ ਕਿ ਕੋਈ ਵੀ ਦਾਨਵ ਜਾਂ ਦੇਵਤਾ ਉਸ ਨੂੰ ਮਾਰ ਨਹੀਂ ਸਕਦਾ। ਦੇਵਤੇ ਇਕੱਠੇ ਹੋ ਕੇ ਤ੍ਰਿਮੂਰਤੀ ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼ਰ ਕੋਲ ਬੇਨਤੀ ਕਰਨ ਪਹੁੰਚੇ ਕਿ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਮਹਿਸਾਸੁਰ ਤੋਂ ਬਚਾਇਆ ਜਾਵੇ ਅਤੇ ਉਸ ਦੇ ਮਰਨ ਲਈ ਕੋਈ ਤਰੀਕਾ ਅਪਣਾਇਆ ਜਾਵੇ। ਹੁਣ ਤ੍ਰਿਮੂਰਤੀ ਦੀ ਕ੍ਰੋਧ ਅਗਨੀ ਇੱਕ ਜਵਾਲਾ ਦੇ ਤੌਰ ਤੇ ਉੱਪਰ ਉੱਠੀ। ਉਸ ਤੋਂ ਦੁਰਗਾ ਉਤਪੰਨ ਹੋਈ। ਸ਼ਿਵ ਜੀ ਨੇ ਆਪਣੀ ਸ਼ਕਤੀ ਨਾਲ ਉਸ ਨੂੰ ਚਿਹਰਾ ਦਿੱਤਾ, ਜਮਰਾਜ ਨੇ ਕਾਲੇ ਕੇਸ਼ ਦਿੱਤੇ, ਵਿਸ਼ਨੂੰ ਨੇ ਅੱਠ ਹੱਥ, ਬ੍ਰਹਮਾ ਨੇ ਪੈਰ, ਅਗਨੀ ਨੇ ਤ੍ਰਿਨੇਤਰ ਅਤੇ ਹੋਰ ਦੇਵਤਾਵਾਂ ਨੇ ਉਸ ਦੇਵੀ ਨੂੰ ਬਹੁਤ ਸਾਰੇ ਗਹਿਣੇ ਅਤੇ ਹਥਿਆਰ ਦਿੱਤੇ। ਕਿਤੇ ਉਹਨਾਂ ਦੇ ਅਠਾਰਾਂ ਹੱਥਾਂ ਦਾ ਵੀ ਵਰਣਨ ਹੈ। ਅੰਤ ਵਿੱਚ ਦੁਰਗਾ ਦੇਵੀ ਰਾਖਸ਼ਾਂ ਤੇ ਹਮਲਾ ਕਰਨ ਲਈ ਨਿਕਲ ਪਈ। ਜਦੋਂ ਰਾਖਸ਼ਾਂ ਨੂੰ ਇਹ ਪਤਾ ਲੱਗਾ ਤਾਂ ਉਹ ਉਸ ਦੇ ਨਾਲ ਯੁੱਧ ਕਰਨ ਲਈ ਤਿਆਰ ਹੋ ਗਏ, ਪਰ ਇੱਕ ਬਹੁਤ ਬੜੀ ਪ੍ਰਕਾਸ਼ਮਾਨ ਰੋਸ਼ਨੀ ਦੇ ਰੂਪ ਵਿੱਚ ਦੁਰਗਾ ਨੂੰ ਆਉਂਦੀ ਦੇਖ ਕੇ ਰਾਖਸ਼ ਘਬਰਾ ਗਏ ਅਤੇ ਆਪਣੇ ਰਾਜਾ ਕੋਲ ਦੌੜ ਗਏ। ਰਾਖਸ਼ ਸੈਨਾਪਤੀਆਂ ਨੇ ਆਪਣੇ ਸੈਨਿਕਾਂ ਨੂੰ ਦੇਵੀ ਨੂੰ ਹਰਾਉਣ ਲਈ ਭੇਜਿਆ, ਪਰ ਉਹਨਾਂ ਵਿੱਚੋਂ ਬਹੁਤ ਦੇਵੀ ਦੀ ਸਵਾਰੀ ਸ਼ੇਰ ਦਾ ਸ਼ਿਕਾਰ ਬਣ ਗਏ ਅਤੇ ਬਹੁਤ ਨੂੰ ਦੇਵੀ ਨੇ ਆਪਣੇ ਤ੍ਰਿਸ਼ੂਲ ਨਾਲ ਮਾਰ ਮੁਕਾਇਆ। ਮਹਿਸਾਸੁਰ ਨੂੰ ਜਦੋਂ ਪਤਾ ਲੱਗਾ ਕਿ ਉਸਦੇ ਸੈਨਿਕ ਅਤੇ ਸੈਨਾਪਤੀ ਮਾਰ ਦਿੱਤੇ ਗਏ ਹਨ ਤਾਂ ਉਹ ਕ੍ਰੋਧ ਨਾਲ ਬਹੁਤ ਹੀ ਹਿੰਸਕ ਹੋ ਗਿਆ। ਪਰ ਜਦੋਂ ਉਹ ਯੁੱਧ ਦੇ ਮੈਦਾਨ ਵਿੱਚ ਪਹੁੰਚਿਆ ਤਾਂ ਉਹ ਦੇਵੀ ਨੂੰ ਦੇਖ ਕੇ ਚਾਹੁਣ ਲੱਗ ਪਿਆ।
ਪਰ ਦੇਵੀ ਤਾਂ ਉਸ ਦਾ ਅੰਤ ਕਰਨ ਆਈ ਸੀ, ਉਸਨੇ ਇਨਕਾਰ ਕਰ ਦਿੱਤਾ। ਮਹਿਸਾਸੁਰ ਨੇ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਗੁੱਸੇ ਨਾਲ ਜੰਗਲੀ ਭੈਂਸੇ ਦਾ ਰੂਪ ਧਾਰ ਕੇ ਦੁਰਗਾ ਉੱਪਰ ਹਮਲਾ ਕਰ ਦਿੱਤਾ। ਦੇਵੀ ਨੇ ਤੁਰੰਤ ਉਸ ਦਾ ਸਿਰ ਵੱਢ ਦਿੱਤਾ। ਇਸ ਤੇ ਮਹਿਸਾਸੁਰ ਹਾਥੀ ਦਾ ਰੂਪ ਧਰ ਕੇ ਦੁਰਗਾ ਦੀ ਸਵਾਰੀ ਬਣੇ ਸ਼ੇਰ ਨੂੰ ਫੜਨ ਲਈ ਅੱਗੇ ਵਧਿਆ, ਪਰ ਦੇਵੀ ਨੇ ਉਸ ਦੀ ਸੁੰਡ ਹੀ ਵੱਢ ਦਿੱਤੀ। ਫਿਰ ਮਹਿਸਾਸੁਰ ਆਪਣੇ ਅਸਲੀ ਰੂਪ ਵਿੱਚ ਆ ਕੇ ਦੇਵੀ ਦਾ ਸਾਹਮਣਾ ਕਰਨ ਲੱਗਾ, ਪਰ ਦੇਵੀ ਦੇ ਤੇਜ ਅਤੇ ਰੋਸ਼ਨੀ ਨੇ ਉਸ ਦੀਆਂ ਅੱਖਾਂ ਚੁੰਧਿਆ ਦਿੱਤੀਆਂ ਅਤੇ ਉਹ ਜ਼ਿਆਦਾ ਚਿਰ ਨਾ ਲੜ ਸਕਿਆ। ਦੁਰਗਾ ਦੇਵੀ ਨੇ ਆਪਣੇ ਸ਼ੇਰ ਸਮੇਤ ਮਹਿਸਾਸੁਰ ਤੇ ਹਮਲਾ ਕਰ ਦਿੱਤਾ ਅਤੇ ਆਪਣੇ ਤ੍ਰਿਸ਼ੂਲ ਨਾਲ ਉਸ ਦਾ ਅੰਤ ਕਰ ਦਿੱਤਾ, ਤਾਂ ਜਾ ਕੇ ਕਿਤੇ ਤਿੰਨਾਂ ਲੋਕਾਂ ਵਿੱਚ ਸ਼ਾਂਤੀ ਸਥਾਪਿਤ ਹੋ ਸਕੀ। ਦੇਵੀ ਦੁਰਗਾ ਅਤੇ ਰਾਖਸ਼ਾਂ ਦਾ ਯੁੱਧ ਨੌ ਦਿਨ ਅਤੇ ਨੌ ਰਾਤਾਂ ਚੱਲਿਆ ਅਤੇ ਦਸਵੇਂ ਦਿਨ ਮਹਿਸਾਸੁਰ ਦੀ ਮੌਤ ਨਾਲ ਇਹ ਲੜਾਈ ਖਤਮ ਹੋਈ। ਇਸੇ ਲਈ ਨਵਰਾਤੇ ਮਨਾਏ ਜਾਂਦੇ ਹਨ ਅਤੇ ਦਸਵੇਂ ਦਿਨ ਵਿਜੇਦਸ਼ਮੀ ਅਤੇ ਦੁਸ਼ਹਿਰਾ ਵੀ ਮਨਾਏ ਜਾਂਦੇ ਹਨ। ਇਸੇ ਦੇਵੀ ਨੂੰ ਵੱਖੋ ਵੱਖਰੇ ਨਾਮਾਂ ਨਾਲ ਯਾਦ ਕੀਤਾ ਜਾਂਦਾ ਹੈ, ਜਿਵੇਂ ਕਿ ਆਦਿ ਸ਼ਕਤੀ, ਨਵਦੁਰਗਾ, ਚਮੁੰਡਾ ਦੇਵੀ, ਮਹਿਸਾਸੁਰ ਮਰਦਨੀ, ਮਹਾਕਾਲੀ, ਕਾਮਾਖਿਆ ਦੇਵੀ ਆਦਿ। ਇੱਥੇ ਮੈਸੂਰ ਵਿੱਚ ਚਮੁੰਡਾ ਪਹਾੜੀਆਂ ਤੇ ਚਮੁੰਡੇਸ਼ਵਰੀ ਦੇਵੀ ਦੀ ਮੂਰਤੀ ਵੀ ਹੈ ਅਤੇ ਮਹਿਸਾਸੁਰ ਦੀ ਵੀ ਮੂਰਤੀ ਲੱਗੀ ਹੋਈ ਹੈ, ਜਿੱਥੇ ਉਸਨੇ ਇੱਕ ਹੱਥ ਵਿੱਚ ਤਲਵਾਰ ਅਤੇ ਦੂਜੇ ਹੱਥ ਵਿੱਚ ਸੱਪ ਫੜਿਆ ਹੋਇਆ ਹੈ। ਇਹ ਸੀ ਅੱਜ ਦੀ ਕਹਾਣੀ। ਅੰਤ ਵਿੱਚ ਮੈਂ ਆਪ ਸਭ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ। ਅੱਗੇ ਫਿਰ ਪੇਸ਼ ਹੋਵਾਂਗਾ ਕਿਸੇ ਹੋਰ ਕਹਾਣੀ ਨਾਲ। ਧੰਨਵਾਦ।